ਭਾਈ ਗੁਰਜੀਤ ਸਿੰਘ ਹੋਣੀ ਪਿਛਲੇ ਦੋ ਮਹੀਨੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਰੋਕਣ ਵਾਸਤੇ ਕਾਨੂੰਨ ਬਣਾਉਣ ਲਈ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜ੍ਹੇ ਹੋਏ ਨੇ। ਚਾਰ ਸੌ ਫੁੱਟ ਉੱਚੇ ਟਾਵਰ ਤੇ ਇਸ ਟਾਈਮ ਜਿਹੜਾ ਤਾਪਮਾਨ ਹੈ ਮਾਈਨਸ ਚ ਹੈ, ਉਰੇ ਗੁਰੂ ਕੇ ਸਿੱਖ ਦੱਸ ਰਹੇ ਨੇ। ਅਸੀਂ ਵੀ ਅੱਜ ਇੱਥੇ ਪਹੁੰਚੇ ਆ। ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹ ਕਿਸੇ ਵੀ ਆਪਣੇ ਨਿੱਜੀ ਕੰਮ ਲਈ ਉੱਤੇ ਨਹੀਂ ਬੈਠੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਸਖਤ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ। ਪੰਜਾਬ 'ਚ ਜਿੱਥੇ ਕਿਤੇ ਵੀ ਪੰਜਾਬ ਦੇ ਹੱਕਾਂ ਲਈ, ਪੰਥ ਦੇ ਹੱਕਾਂ ਲਈ ਕੋਈ ਮੋਰਚਾ ਲੱਗਦਾ ਹੈ, ਜਿਹੜਾ ਬਿਲਕੁਲ ਸੱਚਾ ਨਿਰੋਲ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰੀਏ ਔਰ ਅਜਿਹੇ ਗੁਰੂ ਕੇ ਸਿੱਖਾਂ ਦਾ ਸਾਥ ਦਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਭਾਈ ਗੁਰਜੀਤ ਸਿੰਘ ਉਹਨਾਂ ਦੇ ਕੱਲਿਆਂ ਦੇ ਨਹੀਂ ਹੈਗੇ। ਉਹਨਾਂ ਨੇ ਕਾਨੂੰਨ ਬਣਾਉਣ ਵਾਸਤੇ ਹੀ ਕਿਹਾ। ਇਹ ਜਿਹੜਾ ਮੋਰਚਾ ਬਿਲਕੁਲ ਪੀਸਫੁੱਲ ਆ, ਇੱਥੇ ਕੋਈ ਐਸੀ ਗੱਲਬਾਤ ਨਹੀਂ, ਸੰਗਤ ਨੂੰ ਡਰਨ ਦੀ ਲੋੜ ਨਹੀਂ, ਉਰੇ ਆਉਣਾ ਚਾਹੀਦਾ, ਆਪਣਾ ਮੁੱਢਲਾ ਫਰਜ਼ ਬਣਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਿੱਖ ਸਿੱਖ ਨਹੀਂ ਹੈ, ਅਧੂਰਾ ਹੈ ਉਹ। ਇਸ ਵਾਸਤੇ ਜਿਹੜੇ ਗੁਰੂ ਕੇ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਨੇ, ਆਓ ਆਪਾਂ ਸਾਰੇ ਇਕੱਠਾ ਹੋ ਕੇ ਹੰਬਲਾ ਮਾਰੀਏ ਕਿ ਇੱਕ ਸਖਤ ਕਾਨੂੰਨ ਬਣ ਸਕੇ। ਕੱਲ੍ਹ ਨੂੰ ਉਰੇ ਸਮਾਣੇ ਗੁਰੂ ਕੇ ਸਿੱਖਾਂ ਨੇ ਵੱਡਾ ਇਕੱਠ ਰੱਖਿਆ, ਹਰ ਹਫ਼ਤੇ ਰੱਖਦੇ ਨੇ, ਚੌਦਾਂ ਤਰੀਕ ਦਾ, ਚੌਦਾਂ ਦਸੰਬਰ ਦਾ। ਸੰਗਤ ਨੂੰ, ਇਲਾਕੇ ਦੀ ਨੂੰ, ਪੰਜਾਬ ਦੀ ਨੂੰ ਬੇਨਤੀ ਹੈ ਕਿ ਕੱਲ੍ਹ ਤੁਸੀਂ ਉਰੇ ਜ਼ਰੂਰ ਆਇਓ। ਅਗਲੇ ਇਕੱਠ ਤੇ ਮੈਂ ਵੀ ਆਉਂਗਾ। ਕੱਲ੍ਹ ਨੂੰ ਸਾਡੇ ਪ੍ਰੋਗਰਾਮ ਬਣੇ ਹੋਏ ਨੇ, ਉਸ ਕਰਕੇ ਆ। ਇਸੇ ਤਰ੍ਹਾਂ ਕਿਸਾਨੀ ਮੋਰਚਾ ਲੱਗਿਆ ਹੋਇਆ ਖਨੌਰੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣੀ ਉੱਥੇ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਹੋਏ ਭੁੱਖ ਹੜਤਾਲ ਤੇ ਬੈਠੇ ਨੇ। ਹਾਲਾਂਕਿ ਭੁੱਖ ਹੜਤਾਲ ਸਿੱਖੀ ਦੇ ਵਿੱਚ ਨਹੀਂ ਆਉਂਦੀ, ਪਰ ਫੇਰ ਵੀ ਸਾਡੇ ਉਹ ਬਜ਼ੁਰਗ ਸਿਧਾਂਤਕ ਲੜਾਈ ਲੜ ਰਹੇ ਨੇ ਆਪਣੀ ਐਮਐਸਪੀ ਦੀ, ਹੋਰ ਸਾਰੇ ਕਿਸਾਨਾਂ ਦੇ ਮਸਲਿਆਂ ਦੀ, ਉਹਨਾਂ ਦਾ ਵੀ ਸਾਥ ਦੇਣਾ ਬਣਦਾ ਹੈ। ਤੇ ਰਸਤੇ 'ਚ ਸਮਾਣੇ ਮੋਰਚਾ ਲੱਗਿਆ ਹੋਇਆ, ਇੱਥੇ ਸਾਰੇ ਯਾਰ ਜ਼ਰੂਰ ਹਾਜ਼ਰੀ ਲਵਾ ਕੇ ਜਾਇਆ ਕਰੋ। ਜੇ ਆਪਾਂ ਹਾਜ਼ਰ ਹੁੰਨੇ ਆ ਨਾ, ਇਕੱਠ ਹੁੰਦਾ, ਤਾਂ ਉਸ ਗੁਰੂ ਕੇ ਸਿੱਖ ਨੂੰ ਐਨਰਜੀ ਮਿਲਦੀ ਆ। ਆਓ ਸਾਰੇ ਇਕੱਠੇ ਹੋ ਕੇ ਗੁਰੂ ਨੂੰ ਸਮਰਪਿਤ ਹੋ ਕੇ ਭਾਈ ਗੁਰਜੀਤ ਸਿੰਘ ਉਹਨਾਂ ਦਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਥ ਦਈਏ ਜੀ। ਭਾਈ ਗੁਰਜੀਤ ਸਿੰਘ ਹੋਣੀ ਪਿਛਲੇ ਦੋ ਮਹੀਨੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਰੋਕਣ ਵਾਸਤੇ ਕਾਨੂੰਨ ਬਣਾਉਣ ਲਈ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜ੍ਹੇ ਹੋਏ ਨੇ। ਚਾਰ ਸੌ ਫੁੱਟ ਉੱਚੇ ਟਾਵਰ ਤੇ ਇਸ ਟਾਈਮ ਜਿਹੜਾ ਤਾਪਮਾਨ ਹੈ ਮਾਈਨਸ ਚ ਹੈ, ਉਰੇ ਗੁਰੂ ਕੇ ਸਿੱਖ ਦੱਸ ਰਹੇ ਨੇ। ਅਸੀਂ ਵੀ ਅੱਜ ਇੱਥੇ ਪਹੁੰਚੇ ਆ। ਸਾਰੀ ਸੰਗਤ ਨੂੰ ਬੇਨਤੀ ਆ ਕਿ ਉਹ ਕਿਸੇ ਵੀ ਆਪਣੇ ਨਿੱਜੀ ਕੰਮ ਲਈ ਉੱਤੇ ਨਹੀਂ ਬੈਠੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨਾਂ ਨੂੰ ਰੋਕਣ ਵਾਸਤੇ ਸਖਤ ਕਾਨੂੰਨ ਬਣਾਉਣ ਦੀ ਮੰਗ ਕਰ ਰਹੇ ਨੇ।
ਪੰਜਾਬ 'ਚ ਜਿੱਥੇ ਕਿਤੇ ਵੀ ਪੰਜਾਬ ਦੇ ਹੱਕਾਂ ਲਈ, ਪੰਥ ਦੇ ਹੱਕਾਂ ਲਈ ਕੋਈ ਮੋਰਚਾ ਲੱਗਦਾ ਹੈ, ਜਿਹੜਾ ਬਿਲਕੁਲ ਸੱਚਾ ਨਰੋਲ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰੀਏ ਔਰ ਅਜਿਹੇ ਗੁਰੂ ਕੇ ਸਿੱਖਾਂ ਦਾ ਸਾਥ ਦਈਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਭਾਈ ਗੁਰਜੀਤ ਸਿੰਘ ਉਹਨਾਂ ਦੇ ਕੱਲਿਆਂ ਦੇ ਨਹੀਂ ਹੈਗੇ, ਉਹਨਾਂ ਨੇ ਕਾਨੂੰਨ ਬਣਾਉਣ ਵਾਸਤੇ ਹੀ ਕਿਹਾ। ਇਹ ਜਿਹੜਾ ਮੋਰਚਾ ਬਿਲਕੁਲ ਪੀਸਫੁੱਲ ਆ, ਇੱਥੇ ਕੋਈ ਐਸੀ ਗੱਲਬਾਤ ਨਹੀਂ, ਸੰਗਤ ਨੂੰ ਡਰਨ ਦੀ ਲੋੜ ਨਹੀਂ, ਉਰੇ ਆਉਣਾ ਚਾਹੀਦਾ, ਆਪਣਾ ਮੁੱਢਲਾ ਫਰਜ਼ ਬਣਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਿੱਖ ਸਿੱਖ ਨਹੀਂ ਹੈ, ਅਧੂਰਾ ਹੈ ਉਹ। ਇਸ ਵਾਸਤੇ ਜਿਹੜੇ ਗੁਰੂ ਕੇ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਨੇ, ਆਓ ਆਪਾਂ ਸਾਰੇ ਇਕੱਠਾ ਹੋ ਕੇ ਹੰਬਲਾ ਮਾਰੀਏ ਕਿ ਇੱਕ ਸਖਤ ਕਾਨੂੰਨ ਬਣ ਸਕੇ। ਕੱਲ੍ਹ ਨੂੰ ਉਰੇ ਸਮਾਣੇ ਗੁਰੂ ਕੇ ਸਿੱਖਾਂ ਨੇ ਵੱਡਾ ਇਕੱਠ ਰੱਖਿਆ, ਹਰ ਹਫਤੇ ਰੱਖਦੇ ਨੇ, ਚੌਦਾਂ ਤਰੀਕ ਦਾ, ਚੌਦਾਂ ਦਸੰਬਰ ਦਾ। ਸੰਗਤ ਨੂੰ, ਇਲਾਕੇ ਦੀ ਨੂੰ, ਪੰਜਾਬ ਦੀ ਨੂੰ ਬੇਨਤੀ ਹੈ ਕਿ ਕੱਲ੍ਹ ਤੁਸੀਂ ਉਰੇ ਜ਼ਰੂਰ ਆਇਓ। ਅਗਲੇ ਇਕੱਠ ਤੇ ਮੈਂ ਵੀ ਆਉਂਗਾ। ਕੱਲ੍ਹ ਨੂੰ ਸਾਡੇ ਪ੍ਰੋਗਰਾਮ ਬਣੇ ਹੋਏ ਨੇ, ਉਸ ਕਰਕੇ ਆ। ਇਸੇ ਤਰ੍ਹਾਂ ਕਿਸਾਨੀ ਮੋਰਚਾ ਲੱਗਿਆ ਹੋਇਆ ਖਨੌਰੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣੀ ਉੱਥੇ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਹੋਏ ਭੁੱਖ ਹੜਤਾਲ ਤੇ ਬੈਠੇ ਨੇ। ਹਾਲਾਂਕਿ ਭੁੱਖ ਹੜਤਾਲ ਸਿੱਖੀ ਦੇ ਵਿੱਚ ਨਹੀਂ ਆਉਂਦੀ, ਪਰ ਫੇਰ ਵੀ ਸਾਡੇ ਉਹ ਬਜ਼ੁਰਗ ਸਿਧਾਂਤਕ ਲੜਾਈ ਲੜ ਰਹੇ ਨੇ ਆਪਣੀ ਐਮਐਸਪੀ ਦੀ, ਹੋਰ ਸਾਰੇ ਕਿਸਾਨਾਂ ਦੇ ਮਸਲਿਆਂ ਦੀ, ਉਹਨਾਂ ਦਾ ਵੀ ਸਾਥ ਦੇਣਾ ਬਣਦਾ ਹੈ। ਤੇ ਰਸਤੇ 'ਚ ਸਮਾਣੇ ਮੋਰਚਾ ਲੱਗਿਆ ਹੋਇਆ, ਇੱਥੇ ਸਾਰੇ ਯਾਰ ਜ਼ਰੂਰ ਹਾਜ਼ਰੀ ਲਵਾ ਕੇ ਜਾਇਆ ਕਰੋ। ਜੇ ਆਪਾਂ ਹਾਜ਼ਰ ਹੁੰਨੇ ਆ ਨਾ, ਇਕੱਠ ਹੁੰਦਾ ਤਾਂ ਉਸ ਗੁਰੂ ਕੇ ਸਿੱਖ ਨੂੰ ਐਨਰਜੀ ਮਿਲਦੀ ਆ। ਆਓ ਸਾਰੇ ਇਕੱਠੇ ਹੋ ਕੇ ਗੁਰੂ ਨੂੰ ਸਮਰਪਿਤ ਹੋ ਕੇ ਭਾਈ ਗੁਰਜੀਤ ਸਿੰਘ ਉਹਨਾਂ ਦਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਸਾਥ ਦਈਏ ਜੀ।